ਧੰਨ ਧੰਨ ਬਾਬਾ ਰਵਿਦਾਸ ਭਗਤ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਕਲਾਲਮਾਜਰਾ ਬਰਨਾਲਾ ਵਿਖੇ ਬੜੀ ਸ਼ਰਧਾ ਦੇ ਭਾਵਨਾ ਦੇ ਨਾਲ ਸਮੂਹ ਸੰਗਤਾਂ ਅਤੇ ਪ੍ਰਬੰਧਕ ਗੁਰਦੁਆਰਾ ਦੀ ਕਮੇਟੀ ਵੱਲੋਂ ਮਨਾਇਆ ਗਿਆ, ਜਿੱਥੇ ਅ, ਨਗਰ ਕੀਰਤਨ ਪੜਾਅ ਤੋਂ ਪੜਾਅ ਹੁੰਦਾ ਹੋਇਆ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਗਵਾਹੀ ਅੰਦਰ ਪੜਾਅ ਤੋਂ ਪੜਾਅ ਹੁੰਦਾ ਹੋਇਆ ਵੱਡੇ ਗੁਰਦੁਆਰਾ ਸਾਹਿਬ ਪਹੁੰਚਿਆ ਇਸ ਵਕਤ ਨਗਰ ਕੀਰਤਨ। ਸੋ ਉੱਥੇ ਸਾਡੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨੌਜਵਾਨ ਸਭਾ ਅਤੇ ਸਮੂਹ ਸੰਗਤਾਂ ਅਤੇ ਸੇਵਾਦਾਰ ਅ, ਇਸ ਵਕਤ ਸਾਡੇ ਨਾਲ ਜੁੜੇ ਹੋਏ ਨੇ। ਸੋ ਉਹਨਾਂ ਦੇ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ, ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਸੋ ਪ੍ਰਧਾਨ ਅਵਤਾਰ ਸਿੰਘ ਜੀ, ਇਹ ਜਿਹੜਾ ਸਮਾਗਮ ਹਰ ਸਾਲ ਦੀ ਤਰ੍ਹਾਂ ਜਿਹੜਾ ਹੁੰਦਾਗਾ ਜਾਂ ਤੁਸੀਂ ਕਦੋਂ ਕਦੋਂ ਮਨਾਉਂਦੇ ਆ, ਸੰਗਤਾਂ ਦਾ ਸਹਿਯੋਗ ਤੁਹਾਨੂੰ ਕਿਵੇਂ ਮਿਲਦਾਗਾ, ਸੋ ਉਹਦੇ ਬਾਰੇ ਦੋ ਸੰਗਤਾਂ ਨੂੰ ਸ਼ਬਦ ਜੀ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਗੁਰੂ ਸਾਹਿਬ ਦੇ ਜਿਹੜੇ ਜਨਮ ਦਿਹਾੜੇ ਮਨਾਏ ਜਾਂਦੇ ਆ ਜੀ, ਸਾਡੇ ਬਜ਼ੁਰਗਾਂ ਤੋਂ ਲੈ ਕੇ ਹਰ ਸਾਲ ਮਨਾਏ ਗਏ ਨੇ। ਠੀਕ ਹੈ ਜੀ, ਅਸੀਂ ਬਹੁਤ ਧੂਮ-ਧਾਮ ਨਾਲ ਮਨਾਉਂਦੇ ਹਾਂ, ਸਾਨੂੰ ਸੰਗਤ ਦਾ ਬਹੁਤ ਹੀ ਸਹਿਯੋਗ ਮਿਲਦਾ ਜੀ।
ਇਸ ਵਕਤ ਜਿਵੇਂ ਸੰਗਤ ਦਾ ਤੁਹਾਨੂੰ ਸਹਿਯੋਗ ਮਿਲਿਆਗਾ, ਸੋ ਉੱਥੇ ਨਗਰ ਦੀਆਂ ਸੰਗਤਾਂ ਵੱਲੋਂ ਜਿਵੇਂ ਪੜਾਅ ਤੋਂ ਪੜਾਅ ਹੁੰਦੇ ਹੋਏ ਤੇ ਤੁਹਾਨੂੰ ਕਿਵੇਂ ਪਿਆਰ ਮਿਲਿਆਗਾ?
ਹਰ ਇੱਕ ਪੜਾਅ ਤੇ ਜੀ ਸਾਨੂੰ ਬਹੁਤ ਹੀ ਬਹੁਤ ਹੀ ਬਹੁਤ ਜ਼ਿਆਦਾ, ਜਿੰਨਾ ਵੀ ਅਸੀਂ ਧੰਨਵਾਦ ਨਹੀਂ ਕਰ ਸਕਦੇ ਇਹਨਾਂ ਸੰਗਤਾਂ ਦਾ, ਵੀ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ ਸਾਨੂੰ।
ਤੇ ਮਹਾਰਾਜ ਦੇ ਤੁਸੀਂ ਪ੍ਰਕਾਸ਼ ਪੁਰਬ ਨੂੰ ਲੈ ਕੇ ਸਹਿਜ ਪਾਠ ਦੀ ਆਰੰਭਤਾ ਕਰਦੇ ਆ ਕਿ ਅਖੰਡ ਪਾਠ ਦੀ ਆਰੰਭਤਾ ਕਰਦੇ ਹੋ?
ਅੱਜ ਨਗਰ ਕੀਰਤਨ ਦੀ ਸ਼ੁਰੂਆਤ ਚੱਲ ਰਹੀ ਹੈ ਜੀ, ਤੇ ਅਸੀਂ ਤੇਈ, ਚੌਵੀ, ਪੱਚੀ ਨੂੰ, ਪੱਚੀ ਨੂੰ ਯਾਨੀ ਕਿ ਤੇਈ ਨੂੰ ਅਖੰਡ ਪਾਠ ਪ੍ਰਕਾਸ਼ ਸਾਹਿਬ ਕਰਾਵਾਂਗੇ ਤੇ ਪੱਚੀ ਤਰੀਕ ਨੂੰ ਅਸੀਂ ਉਹਨਾਂ ਦੇ ਭੋਗ ਪਾਵਾਂਗੇ।
ਜਿਵੇਂ ਅੱਜ ਅ, ਪਿੰਡ ਕਲਾਲਮਾਜਰੇ ਅ, ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਬਾਬਾ ਰਵਿਦਾਸ ਭਗਤ ਜੀ ਦੇ ਪ੍ਰਕਾਸ਼ ਪੁਰਬ ਨੂੰ ਅ, ਜਿਹੜੇ ਦਿਵਸ ਦਿਨ ਇਹ ਮਨਾਏ ਜਾਂਦੇ ਆ। ਸੋ ਅੱਜ ਪਿੰਡ ਕਲਾਲਮਾਜਰਾ ਦੇ ਵਿੱਚ ਵੀ ਮਨਾਇਆ ਗਿਆ। ਉੱਥੇ ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਚੇਅਰਮੈਨ ਕਲਾਲਮਾਜਰਾ ਤੋਂ, ਤੁਹਾਡੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਸੰਗਤਾਂ ਨੂੰ ਅ, ਸਤਿਗੁਰੂ ਰਵਿਦਾਸ ਭਗਤ ਜੀ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਤੇ ਨਗਰ ਵੱਲੋਂ ਸਾਨੂੰ ਬਹੁਤ ਅ, ਸਹਿਯੋਗ ਮਿਲਿਆ, ਹਰ ਇੱਕ ਥਾਂ ਤੇ ਸਾਡਾ ਭਰਵਾਂ ਸਵਾਗਤ ਕੀਤਾ ਗਿਆ, ਥਾਂ ਥਾਂ ਤੇ ਪਿੰਡ ਵੱਲੋਂ ਲੰਗਰ ਲਾਏ ਗਏ ਨੇ, ਬਹੁਤ ਵਧੀਆ ਸਹਿਯੋਗ ਹੈ। ਪ੍ਰਧਾਨ ਅਵਤਾਰ ਸਿੰਘ ਜੀ, ਇਹਨਾਂ ਦੀ ਨਗਰ ਨੂੰ ਬਹੁਤ ਵਧੀਆ ਦੇਣ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰੂ ਘਰ ਦੀ ਸੇਵਾ ਨੂੰ ਸਮਰਪਿਤ ਸਮਰਪਿਤ ਨੇ, ਕਿਉਂਕਿ ਇਹਨਾਂ ਦੀ ਦੇਖ ਰੇਖ ਦੇ ਵਿੱਚ ਆਪਾਂ ਤਿੰਨ ਮੰਜ਼ਿਲਾ ਗੁਰਦੁਆਰਾ ਸਾਹਿਬ ਬਣਾ ਰਹੇ ਹਾਂ, ਕਾਰ ਸੇਵਾ ਚੱਲ ਰਹੀ ਹੈ। ਔਰ ਮੈਂ ਇਸ ਚੈਨਲ ਦੇ ਜ਼ਰੀ- ਜ਼ਰੀਏ ਸੰਗਤਾਂ ਨੂੰ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਜਿਹੜੀ ਮਾਇਆ ਇਸ ਕਾਰ ਸੇਵਾ ਦੇ ਵਿੱਚ ਪਾਓ। ਔਰ ਮੈਂ ਧੰਨਵਾਦ ਕਰਦਾ Rajwinder Singh ਜੀ, ਸਾਡੇ ਛੋਟੇ ਭਰਾ ਨੇ, ਤੇਰਾਂ ਤੇਰਾਂ ਚੈਨਲ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਇੱਕ ਜਿਹੜੀ ਹੈਗੀ ਆ ਪ੍ਰੋਗਰਾਮ ਨੂੰ ਅਪਡੇਟ ਕੀਤਾ ਗਾ। ਸ਼ੁਕਰੀਆ ਜੀ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਜੀ ਕਹਿਣਾ ਚਾਹੁੰਦੇ ਹਾਂ ਕਿ ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਅੱਜ ਦੇ ਸਮੇਂ ਦੇ ਵਿੱਚ ਆਪਣੇ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਡੁੱਬਦੀ ਜਾ ਰਹੀ ਹੈ, ਉਹਨੂੰ ਰੋਕਣ ਵਾਸਤੇ ਸਾਡੇ ਲਈ ਇਹ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਆਪਣੇ ਇਤਿਹਾਸ ਨੂੰ ਜਿਸ ਤਰ੍ਹਾਂ ਬੱਚੇ ਦੇਖ ਕੇ ਮਾਂ ਪਿਓ ਨੂੰ ਆਪਣੀ ਸੇਧ ਲੈਂਦਾ ਜੀਵਨ ਦੀ, ਬੱਚਾ ਜੋ ਕੰਮ ਕਰਦਾ ਮਾਂ ਪਿਓ ਉਸ ਕੰਮ ਦੀ ਹਿਸਾਬ ਦੇ ਨਾਲ ਬੱਚਾ ਕੰਮ ਸਿੱਖਦਾ। ਇਸ ਕਰਕੇ ਆਪਣੇ ਵੱਡ ਵਡੇਰੇ ਜਿਸ ਤਰ੍ਹਾਂ ਪਿਛਲੇ ਸਮਿਆਂ ਦੇ ਵਿੱਚ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਭਗਤ ਰਵਿਦਾਸ ਜੀ ਨੇ ਸੰਗਤ ਨੂੰ ਇੱਕ ਨਰਕ ਤੋਂ ਜਾਣ ਤੋਂ ਬਚਾਇਆ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਬ੍ਰਾਹਮਣਵਾਦ ਐਸਾ ਚੱਲ ਰਿਹਾ ਸੀ ਕਿ ਬ੍ਰਾਹਮਣਵਾਦ ਸਾਨੂੰ ਕਦੇ ਉੱਚਾ ਨਹੀਂ ਉੱਠਣ ਦਿੰਦਾ ਸੀ, ਤੇ ਭਗਤ ਰਵਿਦਾਸ ਜੀ ਵੱਲੋਂ ਇਹ ਐਸਾ ਉਪਰਾਲਾ ਆਪਣਾ ਜੀਵਨ ਲੇਖੇ ਦੇ ਵਿੱਚ ਲਾਇਆ ਤੇ ਮਜਲੂਮਾਂ ਨੂੰ ਉੱਚਾ ਚੱਕਣ ਦੇ ਵਾਸਤੇ ਆਪਣੀ ਸਾਰੀ ਜ਼ਿੰਦਗੀ ਕੌਮ ਦੇ ਲੇਖੇ ਦੇ ਵਿੱਚ ਲਾ ਦਿੱਤੀ। ਇਹੀ ਸੰਗਤਾਂ ਨੂੰ ਕਹਿਣਾ ਚਾਹੁੰਦੇ ਹਾਂ ਤੇ ਹੋਰ ਸੰਗਤਾਂ ਨੂੰ ਅੱਗੇ ਤੋਂ ਵੀ ਸੰਦੇਸ਼ ਹੈ ਕਿ ਸੰਗਤਾਂ ਹਰ ਸਾਲ ਦੀ ਤਰ੍ਹਾਂ ਜਿਤਨਾ ਵੀ ਹੋ ਸਕੇ ਧੂਮ-ਧਾਮ ਦੇ ਨਾਲ ਭਗਤ ਰਵਿਦਾਸ ਜੀ ਦਾ ਪ੍ਰੋਗਰਾਮ ਜੋ ਕਿ ਨਗਰ ਕੀਰਤਨ ਦੇ ਰੂਪ ਦੇ ਵਿੱਚ ਹੈ ਜਾਂ ਕਿਸੇ ਅਖੰਡ ਪਾਠ ਦੇ ਰੂਪ ਦੇ ਵਿੱਚ ਹੈ, ਉਹ ਸੰਗਤ ਨੂੰ ਕਰਨਾ ਚਾਹੀਦਾ, ਕਿਉਂਕਿ ਅਗਲੀ ਆਉਣ ਵਾਲੀ ਜਨਰੇਸ਼ਨ ਨੂੰ ਇਹ ਸੇਧ ਮਿਲ ਸਕੇ, ਕਿਉਂਕਿ ਨਸ਼ਿਆਂ ਤੋਂ ਅਸੀਂ ਖਲਾਸੀ ਪਾ ਸਕੀਏ। ਇਹੀ ਅਸੀਂ ਕਹਿਣਾ ਚਾਹੁੰਦੇ ਹਾਂ।
ਬਾਬਾ ਜੀ, ਜਿਵੇਂ ਗੱਲ ਮੂਹਰੇ ਆਈ ਹੈ ਵੀ ਗੁਰਦੁਆਰਾ ਸਾਹਿਬ ਤਿੰਨ ਮੰਜ਼ਲਾ ਵੀ ਇੱਕ ਤਿਆਰੀ ਵਿੱਢੀ ਹੈ, ਉਹਦੇ ਬਾਰੇ ਤੁਹਾਡਾ ਕੀ?
ਗੁਰਦੁਆਰਾ ਸਾਹਿਬ ਜੀ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਨਗਰ ਦੀ ਸੰਗਤ ਵੱਲੋਂ, ਜੋ ਕਿ ਇਹਨਾਂ ਨੇ ਪ੍ਰਬੰਧ ਕੀਤਾ। ਸਾਡੇ ਪ੍ਰਬੰਧਕ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਜਿਸ ਤਰ੍ਹਾਂ ਇਹ ਕੰਮ ਕਰ ਰਹੇ ਆ, ਇਹ ਬਹੁਤ ਵਧੀਆ ਢੰਗ ਦੇ ਨਾਲ ਕੰਮ ਕਰ ਰਹੇ ਆ ਅਤੇ ਹੋਰ ਕਿਤੇ ਵੀ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਕਿਤੇ ਗੁਰਦੁਆਰਾ ਕੰਪਲੀਟ ਦੇਖਿਆ ਨਹੀਂ, ਕਿਉਂਕਿ ਵੀਹ ਪੱਚੀ ਸਾਲ ਹਰ ਇੱਕ ਗੁਰਦੁਆਰੇ ਨੂੰ ਤਿਆਰ ਹੋਣ ਦੇ ਵਿੱਚ ਲੱਗ ਜਾਂਦੇ ਨੇ। ਇਹਨਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਲੈ ਕੇ ਉਸ ਗੁਰਦੁਆਰਾ ਸਾਹਿਬ ਨੂੰ ਤਿਆਰ ਕੀਤਾ ਗਿਆ ਅਤੇ ਸਾਰੇ ਹੀ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਉਹ ਅਸੀਂ ਇਹ ਕਾਰਜ ਕਰਮੇ ਕਮੇਟੀ ਦੇ ਹਿਸਾਬ ਦੇ ਨਾਲ ਪ੍ਰੋਪਰ ਤੌਰ 'ਤੇ ਅੱਜ ਦੇ ਆਕਾਸ਼ ਦੀਆਂ ਬੁਲੰਦੀਆਂ 'ਤੇ ਗੁਰੂ ਘਰ ਦਾ ਕੰਮ ਪਹੁੰਚ ਚੁੱਕਿਆ।
ਤੁਸੀਂ ਐਨ I R ਵੀਰ ਜਿਹੜੇ ਸਮਾਜ ਸੇਵੀ ਸੰਸਥਾ ਗੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਦੂਰ ਦੁਰਾਡੇ ਦੀਆਂ ਸੰਗਤਾਂ ਸੁਣਦੀਆਂ, ਉਹ ਜਿੱਥੇ ਵੀ ਆਪਣੇ ਗਰੀਬ ਪਰਿਵਾਰਾਂ ਦੇ ਗੁਰੂ ਘਰ ਹੈ, ਜਿਸ ਤਰ੍ਹਾਂ ਰੰਗਰੇਟਾ ਪਰਿਵਾਰ ਭਗਤ ਰਵਿਦਾਸ ਜੀ ਦੀ ਫੁੱਲਵਾੜੀ ਦੇ ਵਿੱਚੋਂ ਇਹ ਆਮ ਤੌਰ ਤੇ ਜੋ ਪਰਿਵਾਰ ਹੁੰਦੇ ਨੇ, ਇਹ ਆਪਣੀ ਦਿਹਾੜੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ, ਫੇਰ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇਸ ਕਰਕੇ ਮੈਂ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਵਸ ਰਹੀ ਆ, ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਹੋ ਸਕੇ। ਜੋ ਵੀ ਆਪਣੇ ਆਪੋ ਆਪਣੇ ਪਿੰਡਾਂ ਦੇ ਵਿੱਚ ਗੁਰੂ ਘਰ ਆ, ਉਹਨਾਂ ਨੂੰ ਅੱਗੇ ਵਧਾਉਣ ਦੀ ਅਤੇ ਬੱਚਿਆਂ ਨੂੰ ਸਿੱਖਿਆ ਦੀ ਸੇਧ ਤੇ ਗੁਰਬਾਣੀ ਦੇ ਲੜ ਜੋੜਨ ਦੀ ਇਹ ਇਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਇੱਕ।
ਪਿੰਡ ਕਲਾਲ ਮਾਜਰਾ ਦੀ ਪ੍ਰਬੰਧਕ ਕਮੇਟੀ ਨੇ ਅਤੇ ਪੰਚ, ਸਰਪੰਚ, ਸਮੂਹ ਨੌਜਵਾਨ ਸਭਾ ਦੇ ਵੱਲੋਂ ਇਸੀ ਬਾਬਾ ਰਵਿਦਾਸ ਭਗਤ ਜੀ ਦੇ ਪ੍ਰਕਾਸ਼ ਪੁਰਬ ਨੂੰ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆ ਇੱਕ ਗੁਰਦੁਆਰੇ ਦੀ ਆਰੰਭਤਾ ਕਰਨਗੇ, ਜਿਹੜਾ ਕਿ ਤਿੰਨ ਮੰਜ਼ਲਾ ਗੁਰਦੁਆਰਾ ਗੁਰਦੁਆਰਾ ਸਾਹਿਬ ਬਣੂਗਾ। ਸੋ ਬੜੀ ਖੁਸ਼ੀ ਦੀ ਗੱਲ ਆ, ਸਾਰੀਆਂ ਸੰਗਤਾਂ ਨੂੰ ਆਪ ਵੀ ਅਤੇ ਪ੍ਰਬੰਧਕ ਕਮੇਟੀ ਵੱਲੋਂ ਵੀ ਲੱਖ ਲੱਖ ਵਧਾਈਆਂ ਹੋਣ ਜੀ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।